ਤੇ ਤੁਹਾਡੇ ਨਾਲ ਦੋ ਵਿਸ਼ਿਆਂ ਦੇ ਉੱਤੇ ਗੱਲ ਕਰਨੀ ਇੱਕ ਦੇ ਤੁਸੀਂ ਕੱਲ ਜਿਹੜਾ ਦੇਖਿਆ ਕਿ ਵਿਕ੍ਰਮ ਮਜੀਠੀਆ ਦੀ ਜਿਹੜੀ ਜਮਾਨਤ ਤਾਂ ਰੱਦ ਹੋਈ ਹੈ ਆਪਾਂ ਪਿਛਲੇ ਮਹੀਨੇ ਡੇਢ ਵੀ ਦੇ ਤੋ ਜਦੋਂ ਤੋਂ ਉਹਦੀ ਗ੍ਰਿਫਤਾਰੀ ਹੋਈ ਹੈ ਆਪਾਂ ਕਾਲੀਦਲ ਸਮੇਤ ਕਈ ਕਾਂਗਰਸੀਆਂ ਦਾ ਬਿਆਨ ਵੀ ਆਇਆ ਹੋਰ ਕਈ ਲੋਕਾਂ ਦੇ ਬਿਆਨ ਆਏ ਕਿ ਉਹਦੇ ਨਾਲ ਤੱਕੇ ਸਹੀ ਹੋਦੀ ਆ ਅਸੀਂ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਕੋਈ ਤੱਕੇ ਸਹੀ ਨਹੀਂ ਹੋਦੀ ਸਰਕਾਰ ਨੇ ਪਰੂਫਾਂ ਦੇ ਸਹ ਦੇ ਪੂਰੇ ਪਰੂਫਾਂ ਦੇ ਨਾਲ ਜਿਹੜਾ ਬਿਕਰਮਜੀਠੀਏ ਨੂੰ ਗ੍ਰਿਫਤਾਰ ਕੀਤਾ ਸੀਗਾ ਉਹ ਚੀਜ਼ ਜਿਹੜੀ ਹੈ ਕੱਲ ਕੋਰਟ ਦੇ ਵਿੱਚ ਸਾਬਤ ਹੋਈ ਕਿ ਸਾਡਾ ਕੇਸ ਜਿਹੜਾ ਉਹ ਬਹੁਤ ਹੀ ਮਜ਼ਬੂਤ ਹੈ ਔਰ ਜੋ ਮਾਨਤ ਸਾਹਿਬ ਦੀ ਸਰਕਾਰ ਤੇ ਸਾਡੀ ਸਰਕਾਰ ਤੇ ਝੂਠੇ ਦੋਸ਼ ਜਿਹੜੇ ਕਾਲੀਆਂ ਨੇ ਦੂਸਰੇ ਲੋਕਾਂ ਨੇ ਪਾਰਟੀ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਪ੍ਰਤਾਪ ਬਾਜਵੇ ਹੋੜਾ ਨੇ ਜਿਹੜੇ ਦੋਸ਼ ਲਾਏ ਸੀਗੇ ਉਹ ਕੋਰਟ ਦੇ ਫੈਸਲਾਉਣ ਤੋਂ ਬਾਅਦ ਇਹਨਾਂ ਸਭ ਬੰਦਿਆਂ ਨੂੰ ਆਪਣੇ ਮੂੰਹ ਦਿਖਾਣੀ ਪਈ ਜਿਹੜਾ ਝੂਠ ਕੂੜਪੁਤਚਾਰ ਕਰ ਰੇ ਸੀਗੇ ਉਹਦਾ ਅੰਤ ਹੋ ਗਿਆ ਕਿ ਸਾਡੇ ਕੋਲ ਬਹੁਤ ਬਹੁਤ ਹੀ ਤਕੜੇ ਪ੍ਰੂਫ ਨੇ ਸਬੂਤ ਨੇ ਜਿਨ੍ਹਾਂ ਦੇ ਸਬੂਤਾਂ ਦੇ ਆਧਾਰ ਦੇ ਉੱਤੇ ਮਜੀਠੀਏ ਦੀ ਗ੍ਰਿਫਤਾਰੀ ਜਿਹੜੀ ਕੀਤੀ ਗਈ ਸੀ ਇੱਕ ਦਿਮਾਗ ਇਹ ਕਹਿਣਾ ਚਾਹੁੰਦਾ ਕਿ ਕਾਲੀਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ 7 ਤੋਂ 17 ਤੱਕ ਜਦੋਂ ਉਹਨਾਂ ਦਾ ਰਾਜ ਸੀਗਾ ਉਸ ਵਾਜ ਦੇ ਵਿੱਚ ਜਿਹੜੀ ਜਿਹੜਾ ਨਸ਼ੇ ਦਾ ਧੰਦਾ ਹੋਇਆ ਉਸ ਵਾਜ ਦੇ ਵਿੱਚ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗਿਆ ਉਸੇ ਵਾਜ ਦੇ ਵਿੱਚ ਲੋਕਾਂ ਨੇ ਕਿਹਾ ਪੰਜ ਦਰਿਆ ਸੀਗੇ ਤੇ ਹੁਣ ਛੇਵਾਂ ਦਰਿਆ ਸ਼ੁਰੂ ਹੋ ਗਿਆ ਉਹਦਾ ਸਾਰੀ ਦੁਨੀਆ ਨੇ ਸਾਰੀ ਦੁਨੀਆ ਦੇ ਸਿੱਖਾਂ ਨੇ ਪੰਜਾਬੀਆਂ ਨੇ ਇਹ ਸਭ ਕੁਝ ਦੇਖਿਆ ਤੇ ਸੁਣਿਆ ਪਤਕਾਲੀ ਦਾ ਇਹ ਗੱਲ ਨਾ ਉਦੋਂ ਹੀ ਮੰਨਦਾ ਸੀ ਨਾ ਅੱਜ ਹੀ ਮੰਨਦਾ ਅੱਜ ਵੀ ਉਹ ਕਹਿੰਦੇ ਜੀ ਝੂਠੇ ਦੋਸ਼ ਹੈ ਜੀ ਝੂਠੇ ਦੋਸ਼ ਹੈ ਜੀ ਉਹਨਾਂ ਨੂੰ ਕੱਲ ਤੋਂ ਕੱਲ ਜਿਹੜਾ ਮਾਂਜੋਗ ਸਾਡੇ ਜੱਜ ਸਾਹਿਬ ਨੇ ਫੈਸਲਾ ਦਿੱਤਾ ਉਹਦੇ ਤੋਂ ਬਾਅਦ ਹੁਣ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਆਪਣਾ ਜਿਹੜਾ ਜਿਹੜਾ ਸਰਕਾਰ ਦੇ ਖਿਲਾਫ ਦੋਸ਼ ਲਾਉਦੇ ਹੁਣ ਉਹਨਾਂ ਨੂੰ ਬੰਦ ਕਰਨੇ ਪੈਣਗੇ ਔਰ ਇਹ ਸਭ ਤੋਂ ਹੋ ਗਿਆ ਕਿ ਨਸ਼ੇ ਦਾ ਸਭ ਤੋਂ ਵੱਡਾ ਵਪਾਰ ਜਿਹੜਾ ਉਦੋਂ ਹੀ ਹੋਇਆ ਜਦੋਂ ਕਾਲੀ ਦਲ ਦਾ ਆਵਾਜ਼ ਸੀਗਾ ਇੱਕ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਕਾਲੀ ਦਲ ਦੇ ਆਵਾਜ਼ ਦੇ ਵਿੱਚ ਹੀ ਮਜੀਠੀਆ ਉਹਨਾਂ ਦੇ ਇਹ ਸਾਰਾ ਧੰਦਾ ਕੀਤਾ ਉਹ ਦੂਜਾ ਜਿਹੜੀ ਸਭ ਤੋਂ ਵੱਡੀ ਨਿਊਜ਼ ਅੱਜ ਜਿਹੜੀ ਨਿਊਜ਼ ਆਈ ਕਿ ਜਿਹੜਾ ਸੱਤਾ ਤੇ ਪਿੰਦੀ ਮਜੀਠੀਆ ਦੇ ਸਾਥੀ ਸੀਗੇ ਤੁਸੀਂ ਬਹੁਤ ਸਾਰੀਆਂ ਫੋਟੋਆਂ ਦੇਖੀਆਂ ਤਸਵੀਰਾਂ ਮਜੀਠੀਆ ਸਾਹਿਬ ਦੇ ਨਾਲ ਦੇਖੀਆਂ ਉਹਨਾਂ ਦੇ ਘਰ ਦੇ ਵਿੱਚ ਦੇਖਿਆ ਔਰ ਇਹ ਵੀ ਇੱਕ ਗੱਲ ਨਾਲ ਹੋਦਾ ਕਿ ਮਜੀਠੀਆ ਦੇ ਜਿਹੜੇ ਇੱਥੇ ਸਾਥੀ ਸੀਗੇ ਬਿੱਟੂ ਔਲ ਖੋੜੀ ਔਰ ਬੋਨੀ ਹੁਣੀ ਦੂਜੇ ਜਿਹੜੇ ਸਾਥੀ ਸੀਗੇ ਉਹਨਾਂ ਨੇ ਬੜੇ ਸਪਸ਼ਟ ਪਹਿਲਾਂ ਹੀ ਦੋਸ਼ ਲਾਏ ਸੀਗੇ ਕਿ ਸੱਤਾ ਹੀ ਜਿਹੜਾ ਉਹ ਇਹਦੇ ਨਾਲ ਬੁੱਕ ਕੰਮ ਜਿਹੜਾ ਕਰਦਾ ਸੀ ਉਹ ਸੱਤੇ ਤੋਂ ਬਿਨਾਂ ਉਸ ਸਮੇਂ ਮਜੀਠੀਆ ਇਹਨਾਂ ਨੂੰ ਠੇਲਦਾ ਦੀ ਸੀਗਾ ਸੋ ਉਹ ਵੀ ਜਿਹੜਾ ਇੰਟਰਪੋਲ ਨੇ ਜਿਹੜੇ ਉਹਦੇ ਬਲੂ ਕਾਰਡਰ ਜਿਹੜੇ ਵਾਰੰਟ ਹੈ ਉਹ ਜਾਰੀ ਕੀਤੇ ਆ ਉਹ ਮਲੇ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੋਈ ਆ ਔਰ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਇੰਡੀਆ ਗਵਰਨਮੈਂਟ ਦੇ ਨਾਲ ਇੰਡੀਆ ਗਵਰਨਮੈਂਟ ਨੇ ਇੰਟਰਪੋਲ ਦੇ ਨਾਲ ਜਿਹੜੇ ਇਹ ਜਿਹੜੇ ਇਹ ਬਰੰਟ ਜਿਹੜੇ ਆ ਉਹਦੇ ਸੱਤੇ ਦੇ ਜਾਰੀ ਕਰਾਏ ਆ ਔਰ ਸਾਡੇ ਕੈਨੇਡਾ ਦੇ ਨਾਲ ਅچھے ਸਬੰਧ ਹੈ ਹਵਾਲਗੀ ਸਿੰਧੀ ਜਿਹੜੀ ਆ ਉਹ ਸਾਡੀ ਉਹਨਾਂ ਦੇ ਨਾਲ ਵਧੀਆ ਉਹਦੇ ਜਲਦੀ ਅਸੀਂ ਕੇਂਦਰ ਸਰਕਾਰ ਨੂੰ ਕਹਿ ਕੇ ਜਿਹੜਾ ਸੱਤੇ ਦੀ ਹਵਾਲਗੀ ਜਿਹੜੀ ਆ ਉਹ ਕੈਨੇਡਾ ਤੋਂ ਕਰਾਵਾਂਗੇ ਅウダー ਇਹ ਵੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਜਿਹੜਾ ਸੱਤਾ ਜਦੋਂ ਵਾਪਸ ਆਊਗਾ ਤੇ ਮੇਰਾ ਕਹ ਲਿਆ ਇੱਕ ਵਾਰ ਪੰਜਾਬ ਦੀ ਜਿਹੜੀ ਸਿਆਸਤ ਹੈ ਇਹਦੇ ਵਿੱਚ ਬਹੁਤ ਵੱਡਾ ਪਚਾ ਲਾਊਗਾ ਬਹੁਤ ਵੱਡਾ ਬੰਬ ਚੱਲੂਗਾ ਕਿਉਂਕਿ ਉਹਦੇੋਂ ਤੋਂ ਬਾਅਦ ਫੇਰ ਤੁਹਾਨੂੰ ਪਤਾ ਲੱਗੂਗਾ ਕਿ ਕਿੱਥੇ ਕਿੱਥੇ ਲੈਂਕ ਸੀਗੇ ਕਿਹੜੇ ਕਿਹੜੇ ਲੋਕ ਜਿਹੜੇ ਸੀਗੇ ਕਿਹੜੇ ਕਿਹੜੇ ਸਿਆਸਦਾਨ ਸੀਗੇ ਜਿਹੜੇ ਨਸ਼ਿਆਂ ਦੇ ਵਿੱਚ ਅਦਮੋਲ ਸੀਗੇ ਇੱਕ ਵੱਡਾ ਉਸ ਤੋਂ ਬਾਅਦ ਸਿਆਸੀ ਤੂਫਾਨ ਜਿਹੜਾ ਆਊਗਾ ਉਹ ਮੈਨੂੰ ਆਸ ਹੈ ਕਿ ਜਲਦੀ ਭਾਰਤ ਸਰਕਾਰ ਜਿਹੜੀ ਆ ਸੱਤੇ ਦੀ ਹਵਾਲਗੀ ਜਿਹੜੀ ਆ ਉਹ ਕਰਵਾਊਗੀ ਔਰ ਉਹਨੂੰ ਪੰਜਾਬ ਲੈ ਕੇ ਆਵਾਂਗੇ ਔਰ ਇਹ ਜਿਹੜਾ ਜਦੋਂ ਸਾਡੇ ਮਾਨਯੋਗ ਮੁੱਖ ਮੰਤਰੀ ਕਹਿੰਦੇ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਜਦੋਂ ਕਹਿੰਦੇ ਆ ਅੱਜੇ ਬਹੁਤ ਵੱਡੀਆਂ-ਵੱਡੀਆਂ ਮੱਛੀਆਂ ਜਿਹੜੀਆਂ ਬਾਕੀ ਨੇ ਵੱਡੀਆਂ-ਵੱਡੀਆਂ ਮੱਛੀਆਂ ਅੱਜ ਫੜਦੀਆਂ ਜਿਨ੍ਹਾਂ ਨੇ ਕੰਮ ਕੀਤਾ ਇਹ ਸਮਲੋ ਕੇ ਇਹ ਉਸ ਪਾਸੇ ਵਾਲ ਨੂੰ ਇੱਕ ਜਿਹੜਾ ਤਸਵੀਰ ਤੁਹਾਨੂੰ ਨਜ਼ਰ ਆਊਗੀ ਕਿ ਕਿੱਦਦਰ ਨੂੰ ਹੁਣ ਜਦੋਂ ਜਾਂਚ ਕੀਤੀ ਹੈ ਮਾਨਦਗੀ ਦੇ ਨਾਲ ਜਦੋਂ ਸਰਕਾਰ ਨੇ ਹਰ ਪੱਖ ਤੇ ਜਾਂਚ ਕੀਤੀ ਹੈ ਤਾਂ ਹੁਣ ਸਹਜੇ ਸਹਜੇ ਬਿਲਕੁਲ ਕਾਮਯਾਬੀ ਜਿਹੜੀ ਆ ਆਪਾਂ ਨੂੰ ਮਿਲ ਲੱਗੀ ਹੈ ਔਰ ਜਦੋਂ ਸੱਤੇ ਉੜੀ ਆ ਗਏ ਔਰ ਪੰਜਾਬ ਦੀ ਸਿਆਸਤ ਦੇ ਰੰਗ ਬਦਲ ਜਾਣਗੇ ਤੁਸੀਂ ਦੇਖਿਓ ਕੀ ਬਣਦਾ ਕਿਉਂਕਿ ਬਹੁਤ ਵੱਡਾ ਪਤਾ ਉਹਦੇ ਨਾਲ ਦੇ ਕਹਿ ਚੁੱਕਿਆ ਕਿ 6000 ਕਰੋੜ ਦਾ ਉਸ ਸਮੇਂ ਧੰਦਾ ਹੋਇਆ ਜਦੋਂ ਵਿਜੀਲੈਂਸ ਨੇ ਫੜਿਆ ਉਦੋਂ ਵੀ ਉਹਨਾਂ ਨੇ 540 ਕਰੋੜ ਦਾ ਕੁਝ ਕਿਹਾ ਕਿ ਇਹ ਇੰਨਾ ਵੱਡਾ ਜਿਹੜਾ ਇਹ ਇੱਕ ਧੰਦਾ ਸੀਗਾ ਜਿਹੜਾ ਨੈਟਵਰਕ ਸੀਗਾ ਜਿਹੜਾ ਬਹੁਤ ਲੰਬਾ ਚੌੜਾ ਸੀਗਾ ਸੋ ਮੈਂ ਸਮਝਦਾ ਕਿ ਸਾਡੀ ਸਰਕਾਰ ਨੇ ਜਿਹੜਾ ਜੁੱਧ ਨਸ਼ਿਆਂ ਦੇ ਵਿਰੁੱਧ ਜਾਰੀ ਕੀਤਾ ਸੀਗਾ ਸ਼ੁਰੂ ਕੀਤਾ ਸੀਗਾ ਉਹਨੂੰ ਬੂਦ ਪੈਣਾ ਜਿਹੜਾ ਸ਼ੁਰੂ ਹੋ ਗਿਆ ਕੱਲ ਤੇ ਅੱਜ ਜੋ ਕੁਝ ਹੋਇਆ ਇਹ ਸਾਡੀ ਇੱਕ ਵੱਡੀ ਕਾਮਯਾਬੀ ਹੈ ਸਾਡੀ ਸਰਕਾਰ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਇੱਕ ਕਾਮਯਾਬੀ ਹੈ ਕਿ ਅਸੀਂ ਸਹਜੇ ਸਹਜੇ ਉਸ ਪਾਸੇ ਵੱਲ ਨੂੰ ਵਧ ਰਹੇ ਹਿੱਥੋਂ ਇਹ ਨਸ਼ੇ ਦੇ ਬੜੇ ਬੜੇ ਵੱਡੇ ਸਮਗਲਤ ਜਿਹੜੇ ਆ ਉਹਨਾਂ ਦੇ ਗਲਾਂ ਨੂੰ ਜਿਹੜਾ ਹੱਥ ਜਿਹੜਾ ਅਸੀਂ ਪਾ ਰਹੇ ਉਹ ਜਦੋਂ ਇਹ ਪੂਰਾ ਪੈ ਗਿਆ ਤੇ ਪੰਜਾਬ ਦੇ ਵਿੱਚੋਂ ਪੰਜਾਬ ਜਿਹੜਾ ਨਸ਼ਾ ਮੁਕਤ ਹੋ ਜਾਊਗਾ ਔਰ ਉਹਨਾਂ ਚਿਤ ਤੱਕ ਸਾਡੀ ਸਰਕਾਰ ਇਹ ਜੰਗ ਜਾਰੀ ਰੱਖੂਗੀ ਜਿੰਨਾ ਚਿਰ ਤੱਕ ਇਹ ਸਭ ਸਮਗਲੋ ਫੜ ਕੇ ਜਿਹੜੇ ਜੇਲ੍ਹਾਂ ਚ ਬੰਦ ਕਰ ਦਿੱਤੇ ਜਾਂਦੇ ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ ਇਸ ਕਰਕੇ ਤੁਸੀਂ ਕੀਮਤੀ ਸਮਾਂ ਕੱਢ ਕੇ ਆਇਓ ਤੁਹਾਡਾ ਮੈਂ ਫਿਰ ਧੰਨਵਾਦ ਕਰਦਾ ਜੇ ਕਿਸੇ ਦਾ ਕੋਈ ਸਵਾਲ ਹੈ ਤਾਂ ਉਹ ਕਰ ਸਕਦੇ ਵੇਖੋ ਗਰੀਬ ਗਰੀਬ ਕੋਟੀ ਦਾ ਜਿਹੜਾ ਮਸਲਾ ਹਾਈ ਕੋਰਟ ਦੇ ਵਿੱਚ ਹੈ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਪੰਜਾਬ ਸਰਕਾਰ ਬਕਾਇਦਾ ਉਹਦਾ ਜਵਾਬ ਦੇਊਗੀ ਬਹੁਤੀ ਗਲਤ ਆਪਾਂ ਨਹੀਂ ਕਰ ਸਕਦੇ ਜਦੋਂ ਕੋਟਿਆਂ ਦੇ ਵਿੱਚ ਮਸਲੇ ਹੋਣ। ਪਰ ਉਹਦਾ ਜਵਾਬ ਦਵਾਂਗੇ। ਉਹਦਾ ਜਵਾਬ ਵੀ ਐਡਾ ਵਧੀਆ ਹੋਊਗਾ ਜਦ ਜਦ ਉਹ ਜਵਾਬ ਦੇਾਂਗੇ ਤੁਸੀਂ ਆਪ ਦੇਖ ਲੈਣਾ ਕਿ ਕੀ ਉਹਦੇ ਵਿੱਚ ਗਲਤ ਜਵਾਬ ਦਿੱਤਾ ਜਾਂ ਉਹ ਗਰੀਬ ਕੋਰਟੀ ਕੀ ਕਹਿੰਦੀ ਆ ਤੇ ਸਰਕਾਰ ਕੀ ਕਹਿੰਦੀ ਆ ਤੇ ਪੰਜਾਬ ਦੀ ਵਿਜੀਲੈਂਸ ਕੀ ਕਹਿੰਦੀ ਆ। ਇਹ ਜਦੋਂ ਜਵਾਬ ਜਾਊਗਾ ਹਾਈ ਕੋਰਟ ਦੇ ਵਿੱਚ ਫਿਰ ਤੁਹਾਨੂੰ ਪਤਾ ਲੱਗੇ। ਹਾਂਜੀ। ਜਮੂਰੇ ਸ਼ਬਦ ਦਾ ਇਸਤੇਮਾਲ ਕੀਤਾ ਤੁਹਾਡੇ ਪਾਰਟੀ ਦੇ ਬਰਕਰਾਰ। ਪਤਾ ਬਾਜਵੇਂ ਨੇ। ਹਾਂਜੀ। ਪਤਾ ਬਾਜਵੇਂ ਨੇ। ਮੇਰਾ ਕੱਲ ਇਹ ਸੂਰੂ ਦੇ ਵਿੱਚ ਉਦੋਂ ਉਹਨਾਂ ਨੇ ਇੱਕ ਕਾਂਗਰਸ ਦੀ ਦਿੱਲੀ ਤੋਂ ਸਵੋਧਨ ਕਰਦਿਆਂ ਸਾਡੇ ਐਮਐਲਏ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੇ ਜਿਹੜੇ 92 94 ਜਮੂਦੇ ਆ ਮੈਂ ਸੁਣਿਆ ਹੋ ਤੇ ਸਾਡੇ ਐਮਐਲਏ ਨੂੰ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਹੈ ਪਹਿਲਾਂ ਤੇ ਮੈਂ ਉਹਨਾਂ ਦੇ ਇਹ ਸ਼ਬਦਾਂ ਦੀ ਕਿਉਂਕਿ ਉਹ ਗਿੱਜੇ ਆ ਹਰ ਵਾਰ ਉਹਨਾਂ ਨੂੰ ਇਦਾਂ ਦੇ ਬੇਤੁਕੀਆਂ ਗੱਲਾਂ ਕਰਨੀਆਂ ਬਹੁਤ ਆਉਂਦੀਆਂ ਹੈ ਪਹਿਲਾਂ ਤਾਂ ਮੈਂ ਉਹਨਾਂ ਨੂੰ ਇੱਕ ਕਹਿਣਾ ਚਾਹੁੰਦਾ ਕਿ ਜਿਹੜੇ ਤੁਸੀਂ ਚੁਣੇ ਹੋ ਐਮਐਲਏ ਨੂੰ ਚਬੂਦੇ ਕਿਹ ਹੈ ਇਹ ਸਰ ਬਾਬਾ ਸਾਹਿਬ ਮੇਤਕਲ ਜੀ ਨੇ ਜਿਹੜਾ ਸਾਨੂੰ ਹੱਕ ਦਿੱਤਾ ਵੋਟ ਪਾਉਣ ਦਾ ਤੇ ਇਲੈਕਸ਼ਨ ਲੜਨ ਦਾ ਉਹਦੇ ਹੱਕ ਦੇ ਤਹਿਤ ਹੀ ਅਸੀਂ ਜਿਹੜੇ ਆਮ ਕਿਸਾਨਾਂ ਦੇ ਪੁੱਤਰ ਆ ਅਸੀਂ ਜਿਹੜੇ ਆਮ ਗਰੀਬ ਦਲਤ ਬਦਵਾਦਾਂ ਦੇ ਪੁੱਤਰ ਆ ਜਿਹੜੇ ਸਾਡੇ ਬਹੁਤ ਸਾਰੇ ਐਮਐਲਏ ਜਿਹੜੇ ਦਲਤ ਬਦਵਾਦਾਂ ਚੋਂ ਆ ਅਸੀਂ ਜਿਹੜੇ ਲੋਕ ਚੁਣ ਕੇ ਆਏ ਆ ਮੈਂ ਪ੍ਰਤਾਪ ਬਾਜਵੇ ਨੂੰ ਕਹਿਣਾ ਚਾਹੁੰਦਾ ਕਿ ਤੇਰੇ ਸਾਬਕਾ ਮੁੱਖ ਮੰਤਰੀ ਚੰਨੀ ਸਮੇਤ ਤੇਰੇ ਸਿੱਧੂ ਸਮੇਤ ਕਾਂਗਰਸ ਦੀਆਂ ਵੱਡੀਆਂ ਜਿਹੜੀਆਂ ਪੰਜਾਬ ਦੇ ਵਿੱਚ ਤੋਪਾਂ ਆਪਣੇ ਆਪ ਨੂੰ ਸਮਝਦੇ ਸੀਗੇ ਇਹ ਜਿਨ੍ਹਾਂ ਨੂੰ ਤੂੰ ਜਮੂਰੇ ਕਹਿਣਾ ਤੈਨੂੰ ਬਲਤ ਸ਼ਰਮ ਆਉਣੀ ਚਾਹੀਦੀ ਹੈ ਕਿ ਇੰਨਾ ਬੰਦਿਆਂ ਨੇ ਬਹੁਤ ਲੱਕ ਤੋੜ ਵੀ ਹਾਰ ਦੇ ਕੇ ਆਏ ਆ ਸੋ ਮੈਂ ਮੈਂ ਤਾਂ ਕਹਿ ਸੀਗਾ ਕਿ ਸੀਐਮ ਸਾਹਿਬ ਨੂੰ ਚਾਹੀਦਾ ਕਿ ਇਹਦੇ ਖਿਲਾਫ ਕਾਰਵਾਈ ਕਰੇ ਉਹ ਬਾਜਵਾ ਜਿਹੜਾ ਜਿੱਦਾਂ ਦੇ ਉਹ ਆਪ ਬਿਆਨ ਦਿੰਦਾ ਇਦਾਂ ਹੀ ਕਦੀ ਕਦੀ ਉਹਦਾ ਜਿਹੜਾ ਕੌਮੀ ਲੀਡਰ ਹੈ ਅਰੋਲ ਗਾਂਧੀ ਉਹ ਵੀ ਬੇ ਬੇ ਤੁਖੀਆਂ ਕਹੀ ਉਹਦਾ ਗੱਲਾਂ ਜਿਹੜੀਆਂ ਉਹ ਸੰਵਿਧਾਨ ਦੇ ਵਿਰੁੱਧ ਹੀ ਕਰਦਾ ਸੋ ਇਹਨਾਂ ਦੀ ਇੱਕ ਆਦਤ ਹੈ ਪਰ ਅਸੀਂ ਜੋ ਵੀ ਹਾਂ ਅਸੀਂ ਲੋਕਾਂ ਦੇ ਚੁੜੇ ਹੋਏ ਨਮਾਇਦੇ ਪ੍ਰਤਾਪ ਬਾਜਵਾ ਕਦੀ ਕੁਝ ਕਹਿ ਦਿੰਦਾ ਇਹ ਸਮਗਰੀ ਪਤਾ ਨਹੀਂ ਕਿੱਥੋਂ ਆਈ ਆ ਜੀ ਇਹ ਇਹ ਪਤਾ ਨਹੀਂ ਕੌਣ ਆ ਗਿਆ ਜੀ ਉਹਨੂੰ ਬੰਦੇ ਵੀ ਦੇਖਦੇ ਪਰ ਮੈਂ ਉਹਨੂੰ ਕਹਿਣਾ ਚਾਹੁੰਦਾ 27 ਬਿਲਕੁਲ ਆਈ ਖੜੀ ਐ ਇੰਨਾ ਹੀ ਬੰਦਿਆਂ ਨੇ ਪਹਿਲਾਂ ਬੜੇ ਬੜੇ ਤੇ ਜਿਹੜੇ ਕਾਗਦਸੀ ਸੀਗੇ ਉਹਨਾਂ ਨੂੰ ਜਿਹੜਾ ਲੱਕ ਤੋੜ ਵੀ ਹੱਥ ਦਿੱਤੀ ਤੇ ਇਹੀ ਬੰਦੇ ਦੁਆਰਾ ਫੇਰ 27 ਦੇ ਵਿੱਚ ਤੂੰ ਤੂੰ ਜਦ ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਜਿਨ੍ਹਾਂ ਦੇ ਹੱਕ ਦਿੱਤਾ ਉਹਨਾਂ ਨੂੰ ਕਿੱਦਾਂ ਦੇ ਸ਼ਬਦ ਬੋਲਦਾ ਕਾਂਗਸ ਪਾਰਟੀ ਨੂੰ ਸੋਚਣਾ ਚਾਹੀਦਾ ਕਾਂਗਸ ਪਾਰਟੀ ਸੋਚੇ ਕਿ ਉਹਨਾਂ ਦਾ ਵਿਰੋਧੀ ਧਿਰ ਦਾ ਨੇਤਾ ਜਿਹੜਾ ਕਿੰਨੀ ਵਾਰ ਉਹਨੇ ਬੇਤੁਕੀਆਂ ਗੱਲਾਂ ਕੀਤੀਆਂ ਕਦੀ ਉਹ ਬੱਤੀਆਂ ਬੰਬਾਂ ਦੀ ਗੱਲ ਕਰ ਦਿੰਦਾ ਕਦੀ ਕਹਿੰਦਾ ਜੀ 32 ਐਮਐਲ ਉਹ ਮੇਰੇ ਸੰਪਰਕ ਦੇ ਵਿੱਚ ਹੈ ਕਦੀ ਕਹਿੰਦਾ ਜੀ ਇਹ ਮਟੀਰੀਅਲ ਪਤਾ ਨਹੀਂ ਕਿੱਥੋਂ ਆ ਗਿਆ ਮੈਂ ਤਾਂ ਕਾਂਗਰਸ ਦੇ ਲੀਡਰਾਂ ਨੂੰ ਕਹੂੰਗਾ ਪਈ ਐਦੀ ਜ਼ਬਾਨ ਨੂੰ ਥੋੜਾ ਜਿਹਾ ਉਹ ਲਗਾਮ ਲਗਾਓ ਇਹ ਇਹਦਾ ਮਤਲਬ ਇਹ ਨਹੀਂ ਹੈ ਕਿ ਤੂੰ ਜੋ ਮਰਜ਼ੀ ਬੋਲੀ ਜਾਂਦੇ ਈ ਜੋ ਮਰਜ਼ੀ ਸੁਣੀ ਦੇਵਾਂਗੇ ਅਸੀਂ ਉਹ ਬਾਸ਼ਾ ਦੀ ਬੋਲੀ ਚਾਹੁੰਦੇ ਸਾਨੂੰ ਸਾਡੇ ਮਾਂ ਪਿਓ ਨੇ ਅਕਲ ਦਿੱਤੀ ਹੈ ਜੇ ਉਹਦੇ ਮਾਂ ਪਿਓ ਨੇ ਉਹਨੂੰ ਨਹੀਂ ਅਕਲ ਦਿੱਤੀ ਉਹਨੂੰ ਤਾਂ ਮੀਂਹ ਗਿਆ ਕਿ ਲੋਕਾਂ ਨੇ ਚੋਣਾਂ ਮੰਨਦੇ ਨੂੰ ਕੀ ਆਖੀਦਾ ਅਸੀਂ ਲੋਕਾਂ ਨੇ ਚੁਣਿਆ ਵੋਟਾਂ ਲੈ ਕੇ ਆਏ ਸੱਤ ਅਸੀਂ ਕੋਈ ਉਹ ਨਾਮਜ਼ਦ ਹੋਏ ਨਹੀਂ ਐਮਐਲਏ ਅਸੀਂ ਵੋਟਾਂ ਦੇ ਨਾਲ ਇੱਕ ਵੱਡੀ ਲੜਾਈ ਲੜ ਕੇ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸੁਖਬੀਰ ਬਾਦਲ ਤੋਂ ਲੈ ਕੇ ਚੰਨੀ ਤੋਂ ਲੈ ਕੇ ਸਿੱਧੂ ਤੋਂ ਲੈ ਕੇ بڑے بڑے ਵੱਡੇ ਲੀਡਰਾਂ ਨੂੰ ਖੁਲਾ ਕੇ ਆਏ ਆ ਇਸ ਕਰਕੇ ਚੁਣੇ ਹੋਏ ਐਮਐਲਏ ਨੂੰ ਕਿੱਦਾਂ ਸੰਬੋਧਨ ਕਰਨਾ ਚਾਹੀਦਾ ਪਰਤਾਪ ਬਾਜਵਾ ਜੀ ਥੋੜੀ ਬਹੁਤੀ ਅਕਲ ਸਿੱਖੋ ਤੁਸੀਂ ਗੱਲਾਂ ਕਰ ਲੱਗੇ ਬਹੁਤ ਕਰਦੇ ਹੋ ਐਨ ਲੱਗਦੇ ਹੋ ਜਿੱਦਾਂ ਬੜੇ ਪੜ੍ਹੇ ਲਿਖੇ ਹੋ ਪਰ ਜਦੋਂ ਆਪਣੇ ਮੂੰਹ 'ਚੋ ਸ਼ਬਦ ਕੱਢਦੇ ਹੋ ਉਹ ਇੰਨੇ ਭੈੜੇ ਤੇ ਨਿਆਣਿਆਂ ਵਰਗੇ ਸ਼ਬਦ ਕਰਦੇ ਹੋ ਸਾਨੂੰ ਜਿੱਦਾਂ ਤੂੰ ਇਹ ਕਹਿੰਦੇ ਅਸੀਂ ਨਹੀਂ ਇੰਦਾ ਦੇ ਸ਼ਬਦ ਬਕਤ ਸਕਦੇ 아이 ਦੀ ਇਹ ਗੱਲ ਕਹਿ ਸਕਦੇ ਪਰ ਤੂੰ ਹੀ ਕਹਿੰਦੇ ਮੇਰਾ ਤਜਰਬਾ ਬਹੁਤ ਹੈ ਜੀ ਮੈਂ ਤੇ ਜੀ ਇੰਨੀ ਵਾਰ ਐਮਐਲਏ ਰਿਹਾ ਜੀ ਮੈਂ ਲੋਕ ਸਭਾ 'ਚ ਰਿਹਾ ਅਸਭਾ 'ਚ ਰਿਹਾ ਸੋ ਮੈਂ ਮੈਂ ਬਾਜਵੇ ਦੇ ਬਿਆਨ ਦੀ ਜਿਹੜੀ ਨਿੰਦਾ ਕਰਦਾ ਉਹਨੂੰ ਮਾਫੀ ਮੰਗਣੀ ਚਾਹੀਦੀ ਆ ਮੁੱਖ ਮੰਤਰੀ ਤੋਂ ਉਹਨੂੰ ਬੇਨਤੀ ਕਰਦਾ ਕਿ ਉਹਦੇ ਖਿਲਾਫ ਕਾਰਵਾਈ ਕਰੋ ਜਿਹੜਾ ਉਹਨੇ ਸਾਨੂੰ ਜਬੂਦੇ ਕਿਹਾ ਕਿਉਂਕਿ ਜਬੂਦੇ ਕਹਿਣਾ ਇੱਕ ਜੁੜੇ ਹੋਏ ਐਮਐਲਏ ਨੂੰ ਲੋਕਾਂ ਦੇ ਦਮਾਂ ਦੇ ਨੂੰ ਕੱਲਾ ਸਾਨੂੰ ਨਹੀਂ ਜਿਨ੍ਹਾਂ ਨੇ ਚੁਣਿਆ ਉਹਨਾਂ ਦੀ ਵੀ ਜਿਹੜੀ ਉਹਨੇ ਮਤਲਬ ਜਿਹੜੀ ਉਹ ਅਨਸਰਟ ਕੀਤੀ ਹੈ ਕਿਉਂਕਿ ਜੁੜ ਕੇ ਆਏ ਅਸੀਂ ਉਹਦਾ ਨਹੀਂ ਆਏ ਉਹ ਪੰਜਾਬ ਦੇ ਲੋਕਾਂ ਦੀ ਅਨਸਰਟ ਕਰਿਆ ਪ੍ਰਸਾਦ ਬਾਜਵਾ ਤੁਹਾਨੂੰ ਪਤਾ ਲੱਗ ਜਾਊ ਹੁਣੇ ਪਤਾ ਲੱਗ ਜਾਊ ਉਹਨੂੰ ਉਹ ਕੀ ਕਹਿੰਦਾ ਕੀ ਆ ਕਹਿੰਦਾ ਜੀ ਪ੍ਰਤਾਪ ਸਿੰਘ ਕੈਦੋਂ ਤੋਂ ਬਾਅਦ ਇੱਕ ਹੋਰ ਪ੍ਰਤਾਪ ਆਦਿਆ ਉਹ ਪਹਿਲਾ ਪ੍ਰਤਾਪ ਸੋ ਕੈਦੋਂ ਦੇ